ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਦੇਖੋ ਵੀ ਇੱਕ ਵੋਟਾਂ ਦਾ ਦੌਰ ਚੱਲ ਰਿਹਾ। ਇਹ ਜੋ ਸਾਡੇ ਵਿਜੇ ਭਾਜੀ, ਉਹਨਾਂ ਦਾ ਇੱਕ ਵੋਟਾਂ ਦੇ ਵਿੱਚ ਰੁਝਾਨ ਦੇਖ ਕੇ ਉਹਨਾਂ ਨੇ ਆਪਣੇ ਸਕੂਟਰ ਦੇ ਉੱਤੇ, ਆਹ ਦੇਖੋ, ਉਹਨਾਂ ਦੇ ਸਾਰੇ ਪੋਸਟਰ ਹੀ ਚਿਪਕਾਤੇ, ਸਕੂਟਰ ਹੀ ਲੁਕੋਤਾ ਫੜ ਕੇ। ਦੇਖੋ, ਇੰਨੀ ਦੀਵਾਨਗੀ ਜਿਹੜੀ ਆ ਵੋਟਾਂ ਦੀ ਆ, ਉਹ ਆਪਾਂ ਤੁਹਾਡੇ ਸਾਹਮਣੇ ਦਿਖਾ ਰਹੇ ਆ। ਤੇ ਵਿਜੇ ਭਾਜੀ, ਆਹ ਸਕੂਟਰ ਦੇ ਉੱਤੇ ਤੁਸੀਂ ਇੰਨੇ ਸਟੀਕਰ ਲਾ ਲਏ, ਤੁਹਾਨੂੰ ਕੀ ਲੱਗਦਾ ਇਹ?
ਹਾਂਜੀ। ਦੇਖੋ ਸਰ, ਜਿਹੜੇ ਵੀ ਪ੍ਰੇਮ ਪਿਆਰ ਵਾਲੇ ਹੁੰਦੇ ਆ, ਜੇ ਆਪਾਂ ਪ੍ਰੇਮ ਅਗਲਿਆਂ ਨੂੰ ਕਰਨਾ ਹੈ ਤਾਂ ਦਿਲੋਂ ਕਰੋ ਕਿਸੇ ਨੂੰ। ਜੇ ਅਗਲੇ ਦੀ ਸਪੋਰਟ ਕਰਨੀ ਦਿਲੋਂ ਕਰੋ, ਨਹੀਂ ਤਾਂ ਕਿਸੇ ਦੀ ਸਪੋਰਟ ਨਾ ਕਰੋ। ਨਹੀਂ ਜੀ।
ਠੀਕ ਆ।
ਮੈਂ ਇਸ ਕਰਕੇ ਆਪਣੇ ਦਿਲੋਂ, ਕਿਉਂਕਿ ਭਾਜੀ ਸਪਰੇ ਹੁਣੀ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਇੱਥੇ ਤੱਕ ਲਿਆਂਦਾ ਹੈ, ਨਹੀਂ ਬੁਲੰਦੀਆਂ ਤੇ ਲੈ ਕੇ ਆਂਦਾ। ਇਹਨਾਂ ਦੀ ਮੈਂ ਰਿਸਪੈਕਟ ਦਿਲੋਂ ਕਰਦਾ ਜੀ।
ਠੀਕ ਹੈ ਜੀ। ਮਤਲਬ ਤੁਸੀਂ ਇਹਨਾਂ ਦੇ ਦੀਵਾਨੇ ਆ ਜੀ ਨਾ?
ਦੀਵਾਨਾ ਜੀ ਪੂਰੇ।
ਚਲੋ ਲਓ ਜੀ, ਇੱਦਾਂ ਦੇ ਵੀਰ ਜਿਹੜੇ ਆ, ਜਦੋਂ ਦੀਵਾਨੇ ਹੁੰਦੇ ਆ ਤਾਂ ਫਿਰ ਗੱਡੀਆਂ ਮੋਟਰਸਾਈਕਲ ਹੀ ਭਰ ਦਿੰਦੇ ਆ। ਤੁਹਾਡੇ ਸਾਹਮਣੇ ਆ ਜੀ। ਧੰਨਵਾਦ।